ਇਹ ਅੰਡਰ ਸਪੈਸ਼ਲ ਸਰਕਮਸਟੈਂਸਸ 3 ਮਹੀਨਿਆਂ ਦਾ ਐਕਸਟੈਂਸ਼ਨ ਹੋ ਸਕਦੀ ਸੀਗੀ, ਜੋ ਐਕਟ 'ਚ ਕਹਿੰਦੇ ਨੇ। ਤੁਸੀਂ 9 ਮਹੀਨੇ ਦੀ ਕਰ ਦਿੱਤੀ ਹੈ, ਇਹ ਅਨਕਨਸਟੀਟਿਊਸ਼ਨਲ ਹੈ। ਮੈਂ ਸਮਝਾਂਗਾ ਕਿ ਦਖਲ ਅੰਦਾਜ਼ੀ ਹੈ ਇਹ ਗੁਰੂ ਘਰਾਂ ਦੇ ਵਿੱਚ। ਇਹ ਬਹਾਨੇਬਾਜ਼ੀਆਂ, ਇਹ ਸਰਕਾਰਾਂ ਦੇ ਇੰਟਰਫੇਰੈਂਸ, ਇਹ ਆਪਣੇ ਇੰਟਰਸਟ ਦੇਖਣੇ, ਔਰ ਉਹ ਕਮੇਟੀ ਇਹ ਕਰ ਰਹੀ ਹੈ ਜਿਹੜੀ ਕਮੇਟੀ ਹਰ ਜਗ੍ਹਾ ਦੇ ਉੱਤੇ ਫੇਲ ਹੋਈ ਹੈ। ਭਾਵੇਂ ਧਰਮ ਨੂੰ ਲੈ ਲਓ, ਭਾਵੇਂ ਐਜੂਕੇਸ਼ਨ ਨੂੰ ਲੈ ਲਓ, ਭਾਵੇਂ ਸਿੱਖ ਮਸਲਿਆਂ ਨੂੰ ਲੈ ਲਓ। ਸਰਕਾਰ ਦਖਲਅੰਦਾਜ਼ੀ ਕਰੇਗੀ, ਉਹ ਭਾਵੇਂ ਪਹਿਲੇ ਕੀਤੀਆਂ, ਭਾਵੇਂ ਅੱਜ ਕੀਤੀਆਂ, ਉਸ ਨੂੰ ਖਮਿਆਜ਼ਾ ਭੁਗਤਣਾ ਪੈਂਦਾ ਹੈ। ਇਹ ਕੌਮ ਜਿਹੜੀ ਹੈ, ਸਿੱਖ ਕੌਮ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ। ਇੰਟਰਨਲ ਇਲੈਕਸ਼ਨ ਨਹੀਂ ਕਰਾ ਸਕ ਰਹੇ, ਉਹ ਸਟੇਜਾਂ ਤੇ ਚੜ੍ਹ ਚੜ੍ਹ ਕੇ ਦਮਗਜੇ ਮਾਰਦੇ ਪਏ ਨੇ, ਦੇਖੋ ਜੀ ਸਾਡਾ ਕਾਰਜਕਾਲ, ਅਸੀਂ ਕੀ ਕੁਝ ਕੀਤਾ, ਅਸੀਂ ਲੋਕਾਂ ਦੇ ਕੰਮ ਕੀਤੇ ਨੇ, ਅਸੀਂ ਸੰਗਤ ਸਾਡੇ ਕੋਲੋਂ ਖੁਸ਼ ਹੈ। ਜੇ ਖੁਸ਼ ਹੈ ਤੇ ਭਾਈ ਇਲੈਕਸ਼ਨ ਇੰਟਰਨਲ ਨਹੀਂ ਕਰਾ ਰਹੇ, ਜਨਰਲ ਦੀ ਤੇ ਗੱਲ ਹੀ ਛੱਡ ਦਿਓ। ਵਿੱਚੋਂ ਦੀ ਮੈਂ ਸਮਝਦਾ ਨਾ ਸਰਕਾਰ ਦੀ ਨੀਅਤ ਹੈ, ਨਾ ਇਹ ਕਮੇਟੀ ਜਿਹੜੇ ਬੈਠੇ ਨੇ ਹੈਂਡ ਇਨ ਗਲਵ ਨੇ, ਇਹਨਾਂ ਦੀ ਕੋਈ ਨੀਅਤ ਨਹੀਂ ਹੈ। ਕਿ ਇਹ ਉਹ ਲੋਕ ਨੇ ਜਿਹੜੇ ਗੁਰੂ ਦੇ ਵੀ ਨਹੀਂ ਨੇ। ਇਹਨਾਂ ਨੇ ਹੁਣੇ ਇੱਕ ਜਨਰਲ ਹਾਊਸ ਕੱਢਿਆ ਨਾ, ਜਿੱਥੇ ਮੰਨੂ ਸਰਨਾ ਸਾਹਿਬ ਨੂੰ ਤੇ ਦੋਵੇਂ ਸਰਨਾ ਭਰਾਵਾਂ ਨੂੰ ਬਾਹਰ ਕੱਢਿਆ। ਮੈਂ ਕਹਿੰਦਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਝੂਠ ਬੋਲ ਜਾਂਦੇ ਹੋ। ਤੁਸੀਂ 2020 ਚ ਮੈਨੂੰ ਕੱਢਿਆ ਸੀਗਾ, ਮੈਂ ਨਿਕਲਿਆ ਸੀ? ਕੋਈ ਕਾਨੂੰਨ ਹੀ ਹੈ ਨਹੀਂ ਕਿ ਤੁਸੀਂ ਸਾਨੂੰ ਕੱਢ ਸਕਦੇ ਹੋ। ਤੁਹਾਨੂੰ ਲੁਕਾ ਕੇ ਆਪਣਾ ਕਬਜ਼ਾ ਕਾਇਮ ਰੱਖਣ ਵਾਸਤੇ ਗੋਲਕ ਦਾ ਵੀ ਦੁਰਵਰਤੋਂ ਕੀਤੀ। ਸਿੱਖ ਇਸ਼ੂਜ਼ ਦੇ ਉੱਤੇ ਤੁਸੀਂ ਨਹੀਂ ਬੋਲਦੇ ਪਏ, ਨਾ ਬੰਦੀ ਸਿੰਘਾਂ ਤੇ ਹੋਣ, ਨਾ ਪੰਜਾਬ ਨਾਲ ਧੱਕਾ ਹੋਵੇ ਜਾਂ ਹਜ਼ੂਰ ਸਾਹਿਬ ਕਮੇਟੀ, ਪਟਨਾ ਸਾਹਿਬ ਕਮੇਟੀ, ਹਰਿਆਣਾ ਕਮੇਟੀ, ਤੁਹਾਡੇ ਮੂੰਹੋਂ ਜ਼ਬਾਨ ਹੀ ਨਹੀਂ ਨਿਕਲਦੀ ਔਰ ਤੁਸੀਂ ਪੰਥ ਦੇ ਸਭ ਤੋਂ ਵੱਡਾ ਸਿਪਾਹ ਸਲਾਰ ਹੋ। ਮੈਂ ਸਮਝਦਾ ਇਹ ਕੌਮ ਨੂੰ ਫੈਸਲਾ ਕਰਨਾ ਪਏਗਾ, ਇਹੋ ਜਿਹੇ ਸਿਪਾਹ ਸਲਾਰ ਉਹਨਾਂ ਨੂੰ ਚਾਹੀਦੇ ਨੇ ਜਾਂ ਉਹ ਲੋਕੀ ਚਾਹੀਦੇ ਨੇ ਜਿਹੜੇ ਕੌਮ ਦੇ ਵਾਸਤੇ ਆਹ ਦਾ ਨਾਰਾ ਮਾਰਨ। ਮੈਂ ਸਮਝਦਾ ਕਿ ਇਹ ਅਨਕਨਸਟੀਟਿਊਸ਼ਨਲ ਹੈ। ਇਸ ਤਰ੍ਹਾਂ ਕਦੀ ਹੁੰਦਾ ਨਹੀਂਗਾ ਕਿ ਜਿਹੜੀ ਅੱਜ ਮੋਦੀ ਸਾਹਿਬ ਦੀ ਸਰਕਾਰ ਚੱਲ ਰਹੀ ਹੈ, 5 ਸਾਲ ਦਾ ਕਾਰਜਕਾਲ ਹੈਗਾ, ਕੋਈ ਕਾਨੂੰਨ ਹੈਗਾ ਜੇ ਮੋਦੀ ਸਾਹਿਬ 5 ਸਾਲ ਤੋਂ ਬਾਅਦ ਅੱਗੇ ਫੇਰ ਉਹਨਾਂ ਦਾ ਕਾਰਜਕਾਲ ਵਧਾ ਦਿੱਤਾ ਜਾਵੇ, ਜਾਂ ਕੱਲ੍ਹ ਨੂੰ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਸੀ, ਉਹ ਆਪਣਾ ਕਾਰਜਕਾਲ ਵਧਾ ਵਧਾ ਸਕਦੇ ਸੀ ਇੱਦਾਂ, ਜਾਂ ਇਲੈਕਸ਼ਨ ਕਮਿਸ਼ਨ ਵਧਾ ਸਕਦਾ ਸੀਗਾ? ਇਹ ਅੰਡਰ ਸਪੈਸ਼ਲ ਸਰਕਮਸਟੈਂਸਸ 3 ਮਹੀਨਿਆਂ ਦਾ ਐਕਸਟੈਂਸ਼ਨ ਹੋ ਸਕਦੀ ਸੀਗੀ, ਜੋ ਐਕਟ 'ਚ ਕਹਿੰਦੇ ਨੇ। ਤੁਸੀਂ 9 ਮਹੀਨੇ ਦੀ ਕਰ ਦਿੱਤੀ ਹੈ, ਇਹ ਅਨਕਨਸਟੀਟਿਊਸ਼ਨਲ ਹੈ। ਮੈਂ ਸਮਝਾਂਗਾ ਕਿ ਦਖਲ ਅੰਦਾਜ਼ੀ ਹੈ ਇਹ ਗੁਰੂ ਘਰਾਂ ਦੇ ਵਿੱਚ।
क्या लगता है कि आपके समय में जब 2011 में चुनाव कंप्लीट हो गए थे तो 2013 तक जो है वो 2 साल का एक्शन जो है वो दिया गया था, लेकिन अब आप 9 महीने के बाद ही आप लोग ऐसा बोलने लग गए कि ये असंवैधानिक है।
ਮੈਂ ਇੰਨਾ ਜਾਣਦਾ ਕਿ ਬਈ ਮੇਰੇ ਵੇਲੇ ਮੈਂ 2013 ਦੇ ਵਿੱਚ ਚੁਣਿਆ ਗਿਆ ਤੇ 2017 ਦੀ ਇਲੈਕਸ਼ਨ ਉਹ ਮੈਂ ਕਰਾਈ ਔਰ ਐਨ ਟਾਈਮ ਤੇ ਕਰਾਈ। ਔਰ ਉਸ ਤੋਂ ਬਾਅਦ ਇੰਟਰਨਲ ਇਲੈਕਸ਼ਨ, ਭਾਵੇਂ ਉਹ 2013 ਤੋਂ ਬਾਅਦ 2015 ਦੀ ਹੋਵੇ, 2017 ਚ ਜਨਰਲ ਇਲੈਕਸ਼ਨ ਹੋਣ, 2017 ਤੋਂ ਬਾਅਦ ਫਿਰ ਜਿਹੜੀ ਇੰਟਰਨਲ ਇਲੈਕਸ਼ਨ ਹੈ, ਕੋਈ ਇਲੈਕਸ਼ਨ ਇੱਕ ਦਿਨ ਉੱਤੇ ਨਹੀਂ ਜਾਣ ਦਿੱਤੀ। ਮੈਂ ਇਹ ਸਮਝਦਾ ਕਿ ਇਹ ਬਹਾਨੇਬਾਜ਼ੀਆਂ, ਇਹ ਸਰਕਾਰਾਂ ਦੇ ਇੰਟਰਫੇਰੈਂਸ, ਇਹ ਆਪਣੇ ਇੰਟਰਸਟ ਦੇਖਣੇ, ਔਰ ਉਹ ਕਮੇਟੀ ਇਹ ਕਰ ਰਹੀ ਹੈ ਜਿਹੜੀ ਕਮੇਟੀ ਹਰ ਜਗ੍ਹਾ ਦੇ ਉੱਤੇ ਫੇਲ ਹੋਈ ਹੈ। ਭਾਵੇਂ ਧਰਮ ਨੂੰ ਲੈ ਲਓ, ਭਾਵੇਂ ਐਜੂਕੇਸ਼ਨ ਨੂੰ ਲੈ ਲਓ, ਭਾਵੇਂ ਸਿੱਖ ਮਸਲਿਆਂ ਨੂੰ ਲੈ ਲਓ, ਇਹ ਕਮੇਟੀ ਫੇਲ ਹੋਈ ਹੈ।
इसके पीछे वजह क्या मानते हैं? इस पूरे 8 महीने की जो कार्यकाल बढ़ाया है, इसके पीछे वजह क्या मानते हैं?
ਵਜ੍ਹਾ ਇੱਕੋ ਹੀ ਹੈ ਕਿ ਇਹ ਜਿਹੜੇ ਲੋਕ ਬੈਠੇ ਨੇ, ਇਹ ਚਾਪਲੂਸੀਆਂ ਕਰ ਰਹੇ ਨੇ ਸਰਕਾਰ ਦੀਆਂ ਔਰ ਸਰਕਾਰ ਨੂੰ ਇਹ ਸੂਟ ਕਰਦਾ। ਮੈਂ ਸਮਝਦਾ ਵਾਂ ਕਿ ਇਸੇ ਦੀ ਦਖਲਅੰਦਾਜ਼ੀ ਹੈ।
सरकारों का आरोप आपके समय में भी लगता रहा है कि सरकारें दखलंदाजी करती है। क्या लगता है कि अब भी सीधे तौर पर सरकारें दखलंदाजी कर रही हैं?
ਜਿਹੜੀ ਵੀ ਸਰਕਾਰ ਦਖਲਅੰਦਾਜ਼ੀ ਕਰੇਗੀ, ਉਹ ਭਾਵੇਂ ਪਹਿਲੇ ਕੀਤੀਆਂ, ਭਾਵੇਂ ਅੱਜ ਕੀਤੀਆਂ, ਉਸ ਨੂੰ ਖਮਿਆਜ਼ਾ ਭੁਗਤਣਾ ਪੈਂਦਾ ਹੈ। ਇਹ ਕੌਮ ਜਿਹੜੀ ਹੈ, ਸਿੱਖ ਕੌਮ, ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰਦੀ ਔਰ ਇਸੇ ਕਰਕੇ ਇਹ ਭੱਜ ਰਹੇ ਨੇ ਇਲੈਕਸ਼ਨਾਂ ਤੋਂ। ਇਹਨਾਂ ਨੂੰ ਕੀ ਤਕਲੀਫ ਹੈ ਇਲੈਕਸ਼ਨ ਕਰਾ ਲੈਂਦੇ, ਇਹ ਕਿਉਂ ਨਹੀਂ ਕਰਾਉਂਦੇ? ਤੁਸੀਂ ਇਹ ਛੱਡੋ, ਜਨਰਲ ਇਲੈਕਸ਼ਨ ਜਿਹੜੀ ਹੈ ਉਹ ਤੇ ਇਹਨਾਂ ਨੇ ਸਰਕਾਰ ਦੇ ਸਿਰ ਤੇ ਪਾ ਦਿੱਤੀ। ਮੈਂ ਇਹਨਾਂ ਨੂੰ ਸਵਾਲ ਕਰਦਾ ਕਿ ਤੁਸੀਂ ਜਦੋਂ ਚੁਣੇ ਗਏ ਹੋ 2021 ਦੇ ਵਿੱਚ, ਉਹਦੇ ਬਾਅਦ 2023 'ਚ ਤੁਹਾਡੀ ਇੰਟਰਨਲ ਇਲੈਕਸ਼ਨ ਬਣਦੀ ਸੀ, ਕਿਉਂ ਨਹੀਂ ਕਰਾਈ ਤੁਸੀਂ ਇੰਟਰਨਲ ਇਲੈਕਸ਼ਨ? ਤੁਸੀਂ ਉਸ ਨੂੰ ਜਾ ਕੇ ਉਦੋਂ ਕਰਾਉਂਦੇ ਹੋ ਜਦੋਂ ਤੁਹਾਡੀ 4 ਸਾਲ ਦੀ ਟਰਮ ਖਤਮ ਹੋ ਰਹੀ ਹੈ, ਔਰ ਫਿਰ ਉਦੋਂ ਕਰਾਉਂਦੇ ਹੋ ਜਦੋਂ ਤੁਸੀਂ ਦੂਜੀ ਪਾਰਟੀਆਂ ਦੇ ਆਪੋਜੀਸ਼ਨ ਦੇ 6 ਤੋਂ 8 ਮੈਂਬਰ ਖਰੀਦ ਲੈਂਦੇ ਹੋ। ਤੁਸੀਂ ਤੇ ਮੈਜੋਰਟੀ 'ਚ ਬੈਠੇ ਸੀਗੇ, ਮੈਜੋਰਟੀ ਤੁਹਾਡੇ ਕੋਲ ਸੀ, ਇੰਟਰਨਲ ਇਲੈਕਸ਼ਨ ਕਰਾਉਣ 'ਚ ਕੀ ਦਿੱਕਤ ਸੀ? ਇਹਨਾਂ ਨੂੰ ਦਿੱਕਤ ਇੱਕੋ ਸੀ, ਜੇ ਇੰਟਰਨਲ ਇਲੈਕਸ਼ਨ ਹੋਈ, ਇਹਨਾਂ ਦੇ ਆਪਣੇ ਮੈਂਬਰ ਬਗਾਵਤ ਕਰਨ ਨੂੰ ਬੈਠੇ ਸੀ ਤਾਂ ਕਿ 7-8 ਬਾਹਰੋਂ ਆ ਜਾਣ, ਜਿਨ੍ਹਾਂ ਨੇ ਵੀ ਕਿਸੇ ਨੇ ਬਗਾਵਤ ਕਰਨੀ ਹੈ ਜਾਂ ਇਹਨਾਂ ਦੀ ਪਾਲਿਸੀਜ਼ ਨਾਲ ਨਹੀਂ ਉਹ ਰਾਜੀ ਹੈਗੇ, ਕੋਈ ਵੀ ਜੁਰਤ ਨਹੀਂ ਕਰੇਗਾ ਬਾਹਰ ਜਾਣ ਦੀ। ਮੈਂ ਸਮਝਦਾ ਵਾਂ ਕਿ ਇਹ ਟੋਟਲ ਧਾਂਦਲੇਬਾਜ਼ੀ ਹੈ। ਜਿਹੜੇ ਬੰਦੇ ਇੰਟਰਨਲ ਇਲੈਕਸ਼ਨ ਨਹੀਂ ਕਰਾ ਸਕ ਰਹੇ, ਉਹ ਸਟੇਜਾਂ ਤੇ ਚੜ੍ਹ ਚੜ੍ਹ ਕੇ ਦਮਗਜੇ ਮਾਰਦੇ ਪਏ ਨੇ, ਦੇਖੋ ਜੀ ਸਾਡਾ ਕਾਰਜਕਾਲ, ਅਸੀਂ ਕੀ ਕੁਝ ਕੀਤਾ, ਅਸੀਂ ਲੋਕਾਂ ਦੇ ਕੰਮ ਕੀਤੇ ਨੇ, ਅਸੀਂ ਸੰਗਤ ਸਾਡੇ ਕੋਲੋਂ ਖੁਸ਼ ਹੈ। ਜੇ ਖੁਸ਼ ਹੈ ਤੇ ਭਾਈ ਇਲੈਕਸ਼ਨ ਇੰਟਰਨਲ ਨਹੀਂ ਕਰਾ ਰਹੇ, ਜਨਰਲ ਦੀ ਤੇ ਗੱਲ ਹੀ ਛੱਡ ਦਿਓ। ਤੇ ਜੇ ਤੁਹਾਡੇ ਕਾਰਜਕਾਲ ਦਾ ਮੈਂ ਉਹ ਦੇ ਦੇਵਾਂ ਡਿਟੇਲ, ਤੇ ਮੇਰਾ ਖਿਆਲ ਹੈ ਕਿ ਸ਼ਾਇਦ ਸਾਨੂੰ ਵੀ ਦੇਣ ਲੱਗਿਆ ਸ਼ਰਮ ਆਏਗੀ, ਤੁਹਾਨੂੰ ਆਵੇ ਨਾ ਆਵੇ ਇਹ ਨਹੀਂ ਮੈਂ ਕਹਿ ਸਕਦਾ।
वो लगातार वोटिंग बन रही है, वोटिंग प्रक्रिया को आप किस तरीके से देख रहे हैं? लगातार तारीख बढ़ा दी जा रही है, किस तरीके से देखते हैं आप?
ਸਰਕਾਰ ਦੀ ਨੀਅਤ ਨਹੀਂ ਹੈ ਵੋਟਾਂ ਬਣਾਉਣ ਦੀ।
ਜੇ ਵੋਟਾਂ ਬਣਾਉਣ ਦੀ ਨੀਅਤ ਹੁੰਦੀ ਤਾਂ ਹੁਣ ਤੱਕ ਬਣ ਹੀ ਜਾਣੀਆਂ ਸੀ। ਤੁਸੀਂ ਪਾਰਲੀਮੈਂਟ ਦੀ 15-15, 20-20 ਲੱਖ ਜਿਹੜੇ ਵੋਟਰ ਨੇ, ਉਹ ਬਣ ਜਾਂਦੀਆਂ ਨੇ 6 ਮਹੀਨਿਆਂ 'ਚ। ਗੁਰਦੁਆਰਾ ਕਮੇਟੀ ਦੇ ਇੱਕ ਹਲਕੇ 'ਚ 8 ਤੋਂ 10 ਹਜ਼ਾਰ ਮੈਂਬਰ ਹੋਣੇ ਚਾਹੀਦੇ ਸੀਗੇ ਵੋਟਰ, ਤੁਹਾਡੇ ਤੋਂ ਉਹ ਨਹੀਂ ਬਣਦੀ ਪਈ। ਜੇ ਅੱਜ ਇਲਾਕਿਆਂ ਦੇ ਵਿੱਚ ਜੇ 2.5-3 ਹਜ਼ਾਰ ਦੀ ਐਵਰੇਜ ਲਗਾ ਦੇਵਾਂ 46 ਹਲਕਿਆਂ ਦੇ ਵਿੱਚ, ਉਹ ਵੀ ਉਹ ਹੈ ਕਿ ਜਿਹੜੀ ਸਾਡੇ ਬੰਦਿਆਂ ਨੇ ਬਣਾਈ ਹੈ, ਪਰਸਨਲੀ ਬਣਾਈ ਹੈ। ਸਰਕਾਰੀ ਬੰਦਿਆਂ ਨੇ ਤੇ 200, 400, 500 ਵੋਟ ਨਹੀਂ ਬਣਾਈ 3000 ਦੇ ਵਿੱਚੋਂ ਦੀ। ਮੈਂ ਸਮਝਦਾ ਨਾ ਸਰਕਾਰ ਦੀ ਨੀਅਤ ਹੈ, ਨਾ ਇਹ ਕਮੇਟੀ ਜਿਹੜੇ ਬੈਠੇ ਨੇ ਹੈਂਡ ਇਨ ਗਲਵ ਨੇ, ਇਹਨਾਂ ਦੀ ਕੋਈ ਨੀਅਤ ਨਹੀਂ ਹੈਗੀ। ਔਰ ਜਿਹੜੇ ਆਪਣੇ ਆਪ ਨੂੰ ਇਹ ਆਖਦੇ ਨੇ ਕਿ ਬਈ ਅਸੀਂ ਬੜੀ ਪਾਰਦਰਸ਼ਤਾ ਦੇ ਨਾਲ ਚਲਾਇਆ, ਸਾਡਾ ਜਿਹੜਾ ਕੰਮ ਹੈ, ਅਸੀਂ ਕਿਸੇ ਕਿਸਮ ਦੇ ਸਾਡੇ ਉੱਤੇ ਕੋਈ ਇਲਜ਼ਾਮ ਨਹੀਂ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਮੇਰੇ ਖਿਲਾਫ ਤੁਸੀਂ ਡਿਲੋਇਟ ਦੀ ਰਿਪੋਰਟ ਲੈ ਕੇ ਆਏ ਸੀ, ਤੁਸੀਂ ਕਰਾਇਆ ਸੀ, ਉਹ ਰਿਪੋਰਟ ਕਿਉਂ ਨਹੀਂ ਪੇਸ਼ ਕਰਦੇ? ਤੁਸੀਂ ਇਹ ਆਖਦੇ ਹੋ ਜੀ ਕਿ ਅਸੀਂ ਤੇ ਉਹ, ਮੈਂ ਪ੍ਰਧਾਨ ਸਾਹਿਬ ਦਾ ਬਿਆਨ ਸੁਣਿਆ ਕਿ 10,000 ਤੋਂ ਉੱਤੇ ਕੋਈ ਬਿੱਲ ਨਹੀਂ ਪਾਸ ਕਰਦੇ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਕੋਈ ਪੇਮੈਂਟ ਨਹੀਂ ਹੁੰਦੀ 10,000 ਤੋਂ ਉੱਤੇ ਕੈਸ਼? 46 ਲੱਖ ਰੁਪਇਆ ਕੈਸ਼ ਸ਼ਾਰਟ ਫੜਿਆ ਗਿਆ ਸੀ, FIR ਹੈ ਪਾਰਲੀਮੈਂਟ ਸਟਰੀਟ ਥਾਣੇ 'ਚ, ਉਹਦਾ ਜਵਾਬ ਦੇ ਦਿਓ। ਜਿਹੜੇ ਬੰਦੇ ਇਹ ਆਖਦੇ ਨੇ ਕਿ ਬਈ ਅਸੀਂ ਬਿਲਕੁਲ ਪਾਰਦਰਸ਼ਤਾ ਨਾਲ ਕੰਮ ਕਰ ਰਹੇ ਹਾਂ, 46 ਲੱਖ ਰੁਪਇਆ ਜਿਹੜਾ ਸ਼ਾਰਟ ਸੀ ਉਹਦਾ ਜਵਾਬ ਦਿਓ, ਕਿਉਂ ਸ਼ਾਰਟ ਸੀਗਾ? ਮੈਂ ਪੁੱਛਣਾ ਚਾਹੁੰਦਾ ਵਾਂ, RTI ਦੇ ਜਵਾਬ ਤੁਸੀਂ ਨਹੀਂ ਦਿੰਦੇ। 550 ਬੈੱਡ ਦੇ ਹਸਪੀਟਲ ਦੀ ਗੱਲ ਕਰਦੇ ਸੀ, ਮੈਨੂੰ ਦਿਖਾ ਦਿਓ 50 ਬੈੱਡ ਵੀ ਤੁਸੀਂ ਦਿਖਾ ਕੇ ਜਿੱਥੇ ਚੱਲਦੇ ਹੋਣ। ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ 400 ਸਾਲਾ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਆਇਆ ਸੀਗਾ, ਉਸ ਤੇ ਕਿਹਾ ਸੀ 400 ਬੱਚਿਆਂ ਨੂੰ ਪੜ੍ਹਾਵਾਂਗੇ। ਗੁਰਦੁਆਰਿਆਂ ਦੇ ਵਿੱਚ ਤੁਸੀਂ ਗੋਲਕਾਂ ਲਗਾਈਆਂ ਸੀ, ਉਹ ਗੋਲਕਾਂ ਦੇ ਵਿੱਚ ਕਿੰਨਾ ਫੰਡ ਇਕੱਠਾ ਹੋਇਆ? ਫਿਰ 550 ਸਾਲਾਂ ਦੇ ਤੁਸੀਂ ਕਿਹਾ ਸੀ ਬੱਚੇ ਪੜ੍ਹਾਵਾਂਗੇ, ਜਾਂ ਮੈਨੂੰ 400 ਬੱਚੇ ਜਾਂ 550 ਬੱਚੇ ਜਿਨ੍ਹਾਂ ਦੀ ਤੁਸੀਂ ਪੜ੍ਹਾਈ ਪੂਰੀ ਕਰਾਈ ਹੋਵੇ, ਤੁਸੀਂ ਉਹਨਾਂ ਦੀ ਲਿਸਟ ਦਿਖਾ ਦਿਓ। ਐਜੂਕੇਸ਼ਨ ਦੀ ਗੋਲਕਾਂ ਦਾ ਹਿਸਾਬ ਕਿੱਥੇ ਆ ਜਿਹੜੀਆਂ ਗੋਲਕਾਂ ਤੁਸੀਂ ਲਾਈਆਂ ਸੀ? ਤੁਸੀਂ ਆਖਦੇ ਹੋ ਕਿ ਅਸੀਂ ਪਾਰਦਰਸ਼ੀ ਹਾਂ। ਅਕਾਲ ਤਖਤ ਸਾਹਿਬ ਨੇ ਹੁਕਮ ਕੀਤਾ ਸੀਗਾ ਕਿ ਜਿਹੜਾ ਨਗਰ ਕੀਰਤਨ ਪਾਕਿਸਤਾਨ ਗਿਆ ਸੀਗਾ, ਝੂਠੇ ਨਗਰ ਕੀਰਤਨ ਵਾਸਤੇ ਤੁਸੀਂ ਉਗਰਾਹੀਆਂ ਕੀਤੀਆਂ ਸੀ, ਉਹਦਾ ਹਿਸਾਬ ਫਲੈਕਸਾਂ ਦੇ ਉੱਤੇ ਲਿਖ ਕੇ ਸਾਰੀਆਂ ਸਿੰਘ ਸਭਾ ਦੇ ਬਾਹਰ ਲਗਾਉਣਾ, ਤੁਸੀਂ ਉਹ ਨਹੀਂ ਲਗਾਇਆ। ਇਹਨੂੰ ਛੱਡੋ, ਤੁਹਾਡੇ ਮੈਂਬਰ ਸੀ ਪਿਛਲੀ ਕਮੇਟੀ 'ਚ ਸਰਦਾਰ ਹਰਮਨਜੀਤ ਸਿੰਘ, ਪਰਮਜੀਤ ਸਿੰਘ ਰਾਣਾ, ਕੁਲਵੰਤ ਸਿੰਘ ਬਾਠ, ਜਤਿੰਦਰ ਸਿੰਘ ਸਾਹਨੀ, ਮਲਕਿੰਦਰ ਸਿੰਘ ਐਗਜ਼ੈਕਟਿਵ ਮੈਂਬਰ ਸੀ। ਉਹ ਗੁਰਦੁਆਰਾ ਕਮੇਟੀ 'ਚ ਜਾਂਦੇ ਨੇ ਕਿ ਸਾਨੂੰ ਐਗਜ਼ੈਕਟਿਵ ਦੇ ਮਿੰਟਸ ਦੇ ਦਿਓ, ਇਹ ਰਾਈਟ ਹੈ ਉਹਨਾਂ ਦਾ। ਤੁਸੀਂ ਉਹਨਾਂ ਨੂੰ ਮਿੰਟਸ ਦੇਣ ਤੋਂ ਮੁੱਕਰ ਜਾਂਦੇ ਹੋ। ਅੱਜ ਕੋਈ ਅਸੀਂ ਤੁਹਾਡੇ ਕੋਲੋਂ ਮਿੰਟਸ ਮੰਗ ਲਈਏ, ਤੁਸੀਂ ਮਿੰਟਸ ਦੇਣ ਨੂੰ ਤਿਆਰ ਨਹੀਂ ਹੈਗੇ। ਸਕੂਲਾਂ ਦਾ ਇਹ ਹਿਸਾਬ ਹੈ ਕਿ ਤੁਸੀਂ 600 ਕਰੋੜ, 550 ਕਰੋੜ ਦੇ ਘਾਟੇ ਤੇ ਲਿਆ ਕੇ ਖੜ੍ਹਾ ਕਰ ਦਿੱਤਾ। ਇਲਜ਼ਾਮ ਤੁਸੀਂ ਬਾਕੀਆਂ ਤੇ ਲਾਉਂਦੇ ਹੋ। ਇਲਜ਼ਾਮ ਇਹ ਦੱਸੋ ਕਿ ਜਿਸ ਦਿਨ ਮੈਂ ਅਸਤੀਫਾ ਦਿੱਤਾ ਸੀਗਾ ਉਸ ਦਿਨ 21,000 ਤੋਂ ਵੱਧ ਬੱਚਾ ਸੀ, ਅੱਜ ਉੱਥੇ 10,000 ਜਾਂ 11,000 ਬੱਚਾ ਹੈ, ਤੇ ਤੁਹਾਡਾ ਹਿਸਾਬ ਕਿੱਥੋਂ ਹੋ ਜਾਏਗਾ? ਤੁਸੀਂ ਅੱਜ 500 600 ਕਰੋੜ ਦੇ ਘਾਟਿਆਂ ਚਲੇ ਗਏ ਨੇ। ਕਦੀ ਅੱਜ ਤੱਕ ਸੁਣਿਆ ਸੀ ਕਿਸੇ ਨੇ ਕਿ ਬਈ ਪ੍ਰਧਾਨ ਔਰ ਸਕੱਤਰ ਦੇ ਉੱਤੇ ਕੋਸਟ ਲੱਗ ਜਾਵੇ ਹਾਈ ਕੋਰਟ ਦੇ ਵਿੱਚ?
ਤੁਹਾਡੇ ਉੱਤੇ 5-5 ਲੱਖ ਦੀ, 10 ਲੱਖ ਦੀ ਕਾਸਟ ਲੱਗੀ ਸੀ, ਲਿਲਕਰੀਆਂ ਕੱਢ ਕੇ ਤੁਸੀਂ 5 ਲੱਖ ਦੀ ਕਾਸਟ ਕਰਵਾਈ ਹੈ। ਇਹ ਵੀ ਜੱਜ ਸਾਹਿਬ ਦਾ ਸ਼ੁਕਰ ਹੈ ਕਿਹਾ ਕਿ ਇਹਨਾਂ ਦੀ ਜੇਬਾਂ 'ਚੋਂ ਜਾਣੀ ਚਾਹੀਦੀ ਹੈ, ਗੁਰੂ ਦੀ ਗੋਲਕ 'ਚੋਂ ਨਾ ਜਾਵੇ। ਮੈਂ ਇਹ ਸਮਝਦਾ ਕਿ ਇਹ ਉਹ ਲੋਕ ਨੇ ਜਿਹੜੇ ਗੁਰੂ ਦੇ ਵੀ ਨਹੀਂ ਨੇ। ਇਹਨਾਂ ਨੇ ਹੁਣੇ ਇੱਕ ਜਨਰਲ ਹਾਊਸ ਕੱਢਿਆ ਨਾ, ਜਿੱਥੇ ਮੰਨੂ ਸਰਨਾ ਸਾਹਿਬ ਨੂੰ ਤੇ ਦੋਵੇਂ ਸਰਨਾ ਭਰਾਵਾਂ ਨੂੰ ਬਾਹਰ ਕੱਢਿਆ। ਮੈਂ ਕਹਿੰਦਾ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਹਜ਼ੂਰ ਝੂਠ ਬੋਲ ਜਾਂਦੇ ਹੋ। ਤੁਸੀਂ 2020 ਚ ਮੈਨੂੰ ਕੱਢਿਆ ਸੀਗਾ, ਮੈਂ ਨਿਕਲਿਆ ਸੀ? ਕੋਈ ਕਾਨੂੰਨ ਹੀ ਹੈ ਨਹੀਂ ਕਿ ਤੁਸੀਂ ਸਾਨੂੰ ਕੱਢ ਸਕਦੇ ਹੋ। ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਮੈਂਬਰਾਂ ਨੂੰ ਇਕੱਠੇ ਕਰਕੇ ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਝੂਠ ਬੋਲਦੇ ਹੋ, ਨੌਵੇਂ ਪਾਤਸ਼ਾਹ ਦੇ ਇਤਿਹਾਸਿਕ ਸਥਾਨ ਤੇ ਬੈਠ ਕੇ ਝੂਠ ਬੋਲਦੇ ਹੋ। ਮੈਂ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਕਿ ਤੁਸੀਂ ਆਖਦੇ ਹੋ ਕਿ ਅਸੀਂ ਬੜਾ ਕੁਝ ਕੀਤਾ, ਬੜੇ ਵਧੀਆ ਕੰਮ ਕੀਤੇ ਨੇ, ਸਕੂਲਾਂ ਦਾ ਦੱਸਤਾ, ਹੁਣ ਕਾਲਜਾਂ ਦਾ ਸੁਣ ਲਓ। 400 ਤੋਂ ਵੱਧ ਨੌਕਰੀਆਂ ਦਿੱਤੀਆਂ ਨੇ। ਤੁਸੀਂ ਮਿਨੋਰਟੀ ਸਟੇਟਸ ਹੋਣ ਦੇ ਬਾਵਜੂਦ ਤੁਸੀਂ ਸਿੱਖਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਮਿਨੋਰਟੀਜ਼ ਦਾ ਹੱਕ ਬਣਦਾ ਸੀਗਾ, ਤੁਸੀਂ ਉਹਨਾਂ ਨੂੰ ਨੌਕਰੀਆਂ ਨਹੀਂ ਦਿੱਤੀਆਂ। ਤੁਸੀਂ ਤਬਾਹ ਕਰਕੇ ਰੱਖ ਦਿੱਤਾ ਸਾਰਾ ਕੁਝ। ਔਰ ਫਿਰ ਮੈਂਬਰ ਕਿਵੇਂ ਖਰੀਦਦੇ ਨੇ? ਮੈਂਬਰ ਐਵੇਂ ਖਰੀਦਦੇ ਨੇ ਕਿ ਕਿਸੇ ਦੇ ਬੱਚੇ ਨੂੰ ਨੌਕਰੀ ਦੇ ਦਿੱਤੀ, ਕਿਸੇ ਦੇ ਬੱਚੇ ਨੂੰ ਪੱਕਾ ਕਰਤਾ, ਕਿਸੇ ਦੇ ਭੈਣ ਨੇ ਜਿਹਦੇ ਉੱਤੇ 80 ਲੱਖ ਦੀ ਰਿਕਵਰੀ ਨਿਕਲਦੀ ਸੀਗੀ, ਤੁਸੀਂ ਉਸ ਦੀ 80 ਲੱਖ ਦੀ ਰਿਕਵਰੀ ਵੀ ਖਤਮ ਕਰ ਦਿੱਤੀ, ਕੇਸ ਵੀ ਖਤਮ ਕਰਤਾ, ਉਸ ਨੂੰ ਵਾਪਸ ਨੌਕਰੀ ਤੇ ਬਹਾਲ ਕਰ ਦਿੱਤਾ। ਤੁਸੀਂ ਤੇ ਗੁਰੂ ਘਰ ਨੂੰ ਲੁਟਾ ਕੇ ਆਪਣਾ ਕਬਜ਼ਾ ਕਾਇਮ ਰੱਖਣ ਵਾਸਤੇ ਗੋਲਕ ਦਾ ਵੀ ਦੁਰਵਰਤੋਂ ਕੀਤੀ। ਸਿੱਖ ਇਸ਼ੂਜ਼ ਦੇ ਉੱਤੇ ਤੁਸੀਂ ਨਹੀਂ ਬੋਲਦੇ ਪਏ, ਨਾ ਬੰਦੀ ਸਿੰਘਾਂ ਤੇ ਹੋਣ, ਨਾ ਪੰਜਾਬ ਨਾਲ ਧੱਕਾ ਹੋਵੇ ਜਾਂ ਹਜ਼ੂਰ ਸਾਹਿਬ ਕਮੇਟੀ, ਪਟਨਾ ਸਾਹਿਬ ਕਮੇਟੀ, ਹਰਿਆਣਾ ਕਮੇਟੀ, ਤੁਹਾਡੇ ਮੂੰਹੋਂ ਜ਼ਬਾਨ ਹੀ ਨਹੀਂ ਨਿਕਲਦੀ ਔਰ ਤੁਸੀਂ ਪੰਥ ਦੇ ਸਭ ਤੋਂ ਵੱਡਾ ਸਿਪਾਹ ਸਲਾਰ ਹੋ। ਮੈਂ ਸਮਝਦਾ ਇਹ ਕੌਮ ਨੂੰ ਫੈਸਲਾ ਕਰਨਾ ਪਏਗਾ, ਇਹੋ ਜਿਹਾ ਸਿਪਾਹ ਸਲਾਰ ਉਹਨਾਂ ਨੂੰ ਚਾਹੀਦੇ ਨੇ ਜਾਂ ਉਹ ਲੋਕੀ ਚਾਹੀਦੇ ਨੇ ਜਿਹੜੇ ਕੌਮ ਦੇ ਵਾਸਤੇ ਆਹ ਦਾ ਨਾਰਾ ਮਾਰਨ, ਕੌਮ ਦੇ ਵਾਸਤੇ ਜਦੋਜਹਿਦ ਕਰਨ।
अच्छा, अब आपके सामने विकल्प क्या लगता है?
ਮੈਂ ਸਮਝਦਾ ਕਿ ਸਾਡੇ ਕੋਲ ਵਿਕਲਪ ਇੱਕ ਤੇ ਸੜਕਾਂ ਤੇ ਉਤਰਨ ਦਾ ਤੇ ਹੈ ਹੀ ਹੈ, ਲੇਕਿਨ ਇਸ ਤੋਂ ਇਲਾਵਾ ਅਸੀਂ ਲੀਗਲ ਵਿਕਲਪ ਲਵਾਂਗੇ। ਅਸੀਂ ਕੋਰਟ ਦੇ ਵਿੱਚ ਜਾਵਾਂਗੇ ਕਿ ਇਹ ਐਕਸਟੈਂਸ਼ਨ ਕਿੱਦਾਂ ਦਿੱਤੀ ਜਾ ਸਕਦੀ ਹੈ ਕਿ ਜੇ ਅੱਜ ਗਵਰਨਮੈਂਟ ਆਫ ਇੰਡੀਆ 'ਚ ਜਿਹੜੀ ਵੀ ਪਾਰਟੀ ਦੀ ਸਰਕਾਰ ਹੋਵੇ, ਉਹਦਾ ਕਾਰਜਕਾਲ ਖਤਮ ਹੋਵੇ, ਉਹ ਕਾਰਜਕਾਲ ਪਹਿਲੇ 3 ਮਹੀਨੇ ਵਧਾ ਦਿਓ, ਫਿਰ 6 ਮਹੀਨੇ ਵਧਾ ਦਿਓ, ਫਿਰ 9 ਮਹੀਨੇ ਵਧਾ ਦਿਓ, 9 ਮਹੀਨੇ ਤੋਂ ਬਾਅਦ ਤੁਸੀਂ ਫਿਰ 1 ਸਾਲ ਵਾਸਤੇ ਵਧਾ ਦੇਣਾ। ਅਸੀਂ ਇਸ ਵਾਸਤੇ ਅਗਰ ਕੋਰਟ ਦਾ ਰਾਹ ਸਾਨੂੰ ਲੈਣਾ ਪਿਆ, ਉਹ ਵੀ ਅਸੀਂ ਆਪਣੇ ਆਪਸ਼ਨਸ ਖੰਗਾਲਦੇ ਪਏ ਹਾਂ ਔਰ ਅਸੀਂ ਕੋਰਟ ਦੇ ਵਿੱਚ ਜਾਵਾਂਗੇ।